ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਉਲੀਕੇ ਗਏ ਨੇ। ਇਹਨਾਂ ਪ੍ਰੋਗਰਾਮਾਂ ਤਹਿਤ ਬਠਿੰਡਾ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਿੰਨ ਸੌ ਦੋ ਪਿੰਡਾਂ ਦੇ ਵਿੱਚ ਅਸੀਂ ਇਹ ਕੈਂਪ ਲਾ ਰਹੇ ਹਾਂ। ਅੱਜ ਤੋਂ ਰਾਜ ਪੱਧਰੀ ਤੇ ਜ਼ਿਲ੍ਹਾ ਪੱਧਰੀ ਤੇ ਸਬ ਡਿਵੀਜ਼ਨ ਲੈਵਲ ਦੇ ਉੱਤੇ ਕੈਂਪਾਂ ਦੀ ਸ਼ੁਰੂਆਤ ਹੋਈ ਹੈ। ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਚਾਰ ਕੈਂਪ ਆਪਾਂ ਲਾ ਰਹੇ ਹਾਂ ਤੇ ਮੇਰੀ ਵੱਧ ਤੋਂ ਵੱਧ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਕਿਉਂਕਿ ਉਹ ਸੁਵਿਧਾਵਾਂ ਜਿਹੜੀਆਂ ਤੁਸੀਂ ਸੇਵਾ ਕੇਂਦਰਾਂ ਦੀਆਂ ਜਾਂ ਫਰਦ ਕੇਂਦਰਾਂ ਦੀਆਂ ਲਾਈਨਾਂ 'ਚ ਲੱਗ ਕੇ ਕਰਦੇ ਹੋ, ਇੱਥੇ ਤੁਹਾਨੂੰ ਤੁਹਾਡੇ ਦੁਆਰ ਦੇ ਉੱਤੇ ਆ ਕੇ ਮਿਲ ਰਹੀ ਹੈ ਇਹ ਸੇਵਾ। ਉਸ ਤੋਂ ਇਲਾਵਾ ਦਸ ਸੌ ਛਿਹੱਤਰ ਨੰਬਰ ਜਿਹੜਾ ਹੈ, ਉਹ ਗਵਰਨਮੈਂਟ ਆਫ ਪੰਜਾਬ ਨੇ ਲਾਂਚ ਕੀਤਾ, ਜਿਹਦੇ ਰਾਹੀਂ ਤੁਸੀਂ ਬਹੁਤ ਸਾਰੀਆਂ ਸੇਵਾਵਾਂ, ਤਰਤਾਲੀ ਸੇਵਾਵਾਂ ਆਪਦੇ ਘਰੇ ਆ ਕੇ ਤੁਹਾਡੇ ਈ ਸੇਵਾ ਕੇਂਦਰ ਦਾ ਜਿਹੜਾ ਇੰਚਾਰਜ ਹੈ, ਉਹ ਤੁਹਾਨੂੰ ਐਪਲੀਕੇਸ਼ਨ ਫਾਰਮ ਵਗੈਰਾ ਸਾਰਾ ਉੱਥੇ ਹੀ ਭਰਦੇ ਨੇ। ਤੁਹਾਡੇ ਕੋਲ ਸਿਰਫ ਤੁਹਾਡੇ ਡਾਕੂਮੈਂਟ ਰੈਡੀ ਹੋਣੇ ਚਾਹੀਦੇ ਤੇ ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਉਹ ਸੇਵਾਵਾਂ ਵੀ ਮਿਲਦੀਆਂ ਨੇ। ਉਸ ਤੋਂ ਇਲਾਵਾ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਭਲਾਈ ਦੀਆਂ ਸੇਵਾਵਾਂ ਨੇ, ਜਿੱਦਾਂ ਫੋਰ ਐਗਜ਼ਾਮਪਲ ਪੈਨਸ਼ਨ ਹੈਗੀ ਹੈ, ਵਿਧਵਾ ਪੈਨਸ਼ਨ ਹੈ, ਓਲਡ ਏਜ ਪੈਨਸ਼ਨ ਹੈ, ਕਿਸੇ ਦਾ ਰਾਸ਼ਨ ਕਾਰਡ ਕੱਟਿਆ ਹੋਇਆ ਹੈ ਜਾਂ ਕਿਸੇ ਦਾ ਪੀਐਸਪੀਸੀਐਲ ਦਾ ਬਿੱਲ ਨਹੀਂ ਆ ਰਿਹਾ, ਜਾਂ ਹੋਰ ਬੜੀਆਂ ਸਾਰੀਆਂ ਸੇਵਾਵਾਂ ਜਿਹੜੀਆਂ ਨੇ, ਜਿਹੜੀਆਂ ਸਰਕਾਰ ਦੀਆਂ ਮੁਹਿੰਮਾਂ ਤੋਂ ਲੋਕ ਵਾਂਝੇ ਰਹਿ ਜਾਂਦੇ ਨੇ, ਉਸ ਚੀਜ਼ਾਂ ਨੂੰ ਅਸੀਂ ਇੱਥੇ ਅੱਜ ਕਵਰ ਕਰ ਰਹੇ ਹਾਂ। ਤੇ ਸਾਡਾ ਟੀਚਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਪੱਧਰ ਦੇ ਉੱਤੇ ਜਾ ਕੇ ਆਪਾਂ ਇਹ ਕੈਂਪ ਲਾਈਏ ਤੇ ਜਿੰਨੀਆਂ ਵੀ ਸਾਡੇ ਲੋਕ ਨੇ ਜਿਹੜੇ ਕਿ ਇਹਨਾਂ ਸ- ਅ, ਜਿਹੜੀ ਸਕੀਮਾਂ ਤੋਂ ਸਾਡੇ ਲਾਭ ਤੋਂ ਵਾਂਝੇ ਰਹਿ ਗਏ ਨੇ, ਉਹਨਾਂ ਤਾਈਂ ਇਹ ਲਾਭ ਪਹੁੰਚਾਈਏ।
Thank you.